ਸਿਮਰਨ।
ਹਾਂਜੀ।
ਮੈਂ ਕਹਿਣ ਹੀ ਲੱਗਾ ਸੀ। ਕੀ ਗੱਲ ਹੋਈ, ਬੜੀ ਚੁੱਪ ਚੁੱਪ ਆ?
ਕੁਛ ਨਹੀਂ, ਵੈਸੇ ਹੀ।
ਕੋਈ ਗੱਲ ਆ ਤਾਂ ਦੱਸ ਦੇ।
ਨਹੀਂ ਨਹੀਂ।
ਕੀ ਹੋਇਆ?
ਵੈਸੇ ਹੀ ਦਿਲ ਜਿਹਾ ਨਹੀਂ ਲੱਗ ਰਿਹਾ। ਤੁਸੀਂ ਅੱਜ ਨਾ ਜਾਓ ਦੁਕਾਨ ਤੇ।
ਲੈ, ਅੱਜ ਤਾਂ ਜਾਣਾ ਪੈਣਾ ਨਾ, 28 ਤਰੀਕ ਹੋ ਗਈ ਆ, 1 ਤਰੀਕ ਨੂੰ ਕਿਸ਼ਤਾਂ ਵੀ ਲੱਗਣੀਆਂ ਨੇ। ਨਾਲੇ ਸੱਚ ਤੈਨੂੰ ਦੱਸਣਾ ਭੁੱਲ ਗਿਆ, ਅੱਜ ਤਾਂ ਸਿਮਰਨ ਨੇਹਾ ਨੇ ਵੀ ਨਹੀਂ ਆਉਣਾ। ਵੈਸੇ ਹੀ ਔਖਾ ਹੋ ਜਾਣਾ ਅੱਜ।
ਚਲੋ ਠੀਕ ਹੈ।
ਕੋਈ ਗੱਲ ਨਹੀਂ, ਆਪਾਂ 1 ਤਰੀਕ ਤੋਂ ਬਾਅਦ ਇੱਕ ਅੱਧੀ ਛੁੱਟੀ ਲੈ ਲਾਂਗੇ ਵਿੱਚੋਂ। ਜਦੋਂ ਨੇਹਾ ਸਿਮਰਨ ਹੋਣਗੇ, ਉਹਨਾਂ ਨੂੰ ਬਿਠਾ ਕੇ 4-5 ਘੰਟੇ ਘੁੰਮ ਆਵਾਂਗੇ ਕਿਤੇ।
ਠੀਕ ਹੈ।
ਠੀਕ ਹੈ, ਚੱਲ ਮੈਂ ਜਾਣਾ।
ਠੀਕ ਹੈ।
ਧਿਆਨ ਰੱਖੀਂ।
ਮੌਲਾ ਮੈਂ ਤੋ ਤੇਰੀ ਆਂ, ਮਸਤੋ ਮਸਤ ਕਲੰਦਰ।
ਸਿਮਰਨ, ਇੱਦਾਂ ਮੂੰਹ ਬਣਾ ਕੇ ਨਾ ਮੈਨੂੰ ਭੇਜਿਆ ਕਰ ਦੁਕਾਨ ਤੇ, ਫਿਰ ਮੇਰਾ ਉੱਥੇ ਵੀ ਨਹੀਂ ਦਿਲ ਲੱਗਣਾ।
ਨਹੀਂ, ਮੈਂ ਸਮਝਦੀ ਹਾਂ, ਉਹ ਤਾਂ ਵੈਸੇ ਹੀ ਮੇਰਾ ਦਿਲ ਜਿਹਾ ਨਹੀਂ ਲੱਗ ਰਿਹਾ ਸੀ, ਤਾਂ ਤੁਹਾਨੂੰ ਕਿਹਾ ਸੀ।
ਸਿਮਰਨ, ਦਿਲ ਮੇਰਾ ਵੀ ਨਹੀਂ ਕਰਦਾ ਕਿ ਤੈਨੂੰ ਇੱਦਾਂ ਉਦਾਸ ਹੋ ਕੇ ਛੱਡ ਕੇ ਜਾਵਾਂ ਮੈਂ ਦੁਕਾਨ ਤੇ, ਪਰ ਜੇ ਮੇਰੀ ਮਜਬੂਰੀ ਨਾ ਨਾ ਹੁੰਦੀ, ਮੈਂ ਪੱਕਾ ਸਾਰੀ ਦਿਹਾੜੀ ਤੇਰੇ ਨਾਲ ਹੀ ਰਹਿਣਾ ਸੀ। ਇੱਦਾਂ ਉਦਾਸ ਨਾ ਹੋਇਆ ਕਰ, ਤੂੰ ਹੱਸਦੀ ਚੰਗੀ ਲੱਗਦੀ ਆ, ਹੱਸ ਕੇ ਦਿਖਾ। ਹਾਂ, ਚੱਲ ਕੋਈ ਨਹੀਂ, ਮੈਂ ਜਲਦੀ ਆ ਜਾਊਂਗਾ, ਠੀਕ ਆ? ਧਿਆਨ ਰੱਖੀਂ।
ਆਸ ਕੋ ਮੌਲਾ ਸਾਹਿਲ ਮਿਲੇ, ਕਸ਼ਤੀ ਆਸ ਕੋ ਮੌਲਾ ਸਾਹਿਲ ਮਿਲੇ।
ਸਿਮਰਨ, ਤੁਸੀਂ ਇੱਥੇ?
ਮੇਰਾ ਘਰੇ ਨਾ ਦਿਲ ਨਹੀਂ ਲੱਗ ਰਿਹਾ ਸੀ, ਮੈਂ ਸੋਚਿਆ ਦੁਕਾਨ ਤੇ ਹੀ ਚੱਲ ਜਾਂ ਤੁਹਾਡੇ ਕੋਲ।
ਤੇ ਤੁਸੀਂ ਇੱਥੇ ਕੀ ਕਰੋਗੇ?
ਮੈਂ ਸੋਚਿਆ ਨੇਹਾ ਸਿਮਰਨ ਹੁਣੀਆਂ ਤਾਂ ਹੈ ਨਹੀਂ ਦੁਕਾਨ ਤੇ, ਤੁਸੀਂ ਵੀ ਮੇਰੇ ਨਾਲ ਘਰੇ ਕੰਮ 'ਚ ਹੱਥ ਵਟਾਉਂਦੇ ਹੋ ਨਾ, ਤੇ ਮੈਂ ਵੀ ਤੁਹਾਡੇ ਨਾਲ ਇੱਥੇ ਹੱਥ ਵਟਾਉਂਗੀ ਕੰਮ 'ਚ।
ਸਿਮਰਨ, ਕਦੇ ਕਦੇ ਤਾਂ ਮੈਂ ਸੋਚਦਾ ਵਾਂ ਕਿ ਮੈਂ ਕਿੰਨੇ ਪੁੰਨ ਕੀਤੇ ਹੋਣਗੇ ਜਿਹੜਾ ਮੈਨੂੰ ਤੇਰੇ ਵਰਗਾ ਜੀਵਨ ਸਾਥੀ ਮਿਲਿਆ। ਤੂੰ ਹਰ ਟਾਈਮ ਆਪਣੀ ਖੁਆਇਸ਼ਾਂ ਛੱਡ ਕੇ ਮੇਰੇ ਨਾਲ ਹੱਥ ਵੰਡਾਉਂਦੀ ਰਹਿੰਦੀ ਹੈ, ਮੇਰੇ ਸੁੱਖ ਦੁੱਖ 'ਚ ਨਾਲ ਖੜਦੀ ਹੈ। ਸ਼ੁਕਰ ਹੈ ਉਸ ਪਰਮਾਤਮਾ ਦਾ ਜਿਹਨੇ ਮੈਨੂੰ ਤੇਰੇ ਵਰਗਾ ਜੀਵਨ ਸਾਥੀ ਦਿੱਤਾ।
ਜੀ, ਮੈਂ ਵੀ ਬੜੀ ਲੱਕੀ ਹਾਂ ਜੋ ਤੁਸੀਂ ਮੇਰੇ ਹਿੱਸੇ ਆਏ। ਪਰ ਇੱਕ ਵਾਅਦਾ ਕਰੋ।
ਹਾਂਜੀ, ਵਾਅਦਾ ਕਰਦਾ।
ਕੁਝ ਖਾਣ ਲਈ ਮੰਗਾਓਗੇ ਤੁਸੀਂ ਮੇਰੇ ਲਈ?
ਹਾਂਜੀ, ਜ਼ਰੂਰ।
ਠੀਕ ਆ।
ਆ ਜਾਓ, ਤੁਸੀਂ ਬੈਠੋ ਸੀਟ ਤੇ, ਮੈਂ ਸਫਾਈ ਕਰ ਲਾਂ, ਫਿਰ ਆਪਾਂ ਕੁਝ ਖਾਵਾਂਗੇ।
ਮੈਂ ਵੀ ਤੁਹਾਡੇ ਨਾਲ ਕੰਮ ਕਰਾਉਂਗੀ।
ਤੁਸੀਂ ਵੀ ਕੰਮ ਕਰਾਉਣਾ?
ਹੂੰ।
ਤੂੰ ਐ ਮੇਰਾ ਲਜਪਾਲ ਜੀ ਸਿਵਾਣੇ ਲਾਲ, ਅਬ ਤੋ ਜੀਣਾ ਮੁਹਾਲ ਜੀ ਸਿਵਾਣੇ ਲਾਲ। ਮੈਂ ਤੋ ਤੇਰੀ ਆਂ, ਮੈਂ ਤੋ ਤੇਰੀ ਆਂ, ਮੈਂ ਤੋ ਤੇਰੀ ਆਂ, ਮੈਂ ਤੋ ਤੇਰੀ ਆਂ। ਦਾਮਨ ਲੱਗੀਆਂ ਮੌਲਾ, ਮੈਂ ਤੋ ਤੇਰੀ ਆਂ, ਮਸਤੋ ਮਸਤ ਕਲੰਦਰ, ਮੈਂ ਤੋ ਤੇਰੀ ਆਂ।